ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਆਪਣੀ ਤਸੱਲੀ ਕਰਕੇ ਪਸ਼ੂ ਦੀ ਦੋ ਟਾਈਮ ਲਾਜ਼ਮੀ ਫਿਰ ਖਰੀਦਦਾਰੀ ਕਰਿਆ ਕਰੋ। ਜੇ ਕੋਈ ਦੂਰ ਬੈਠਾ ਹੈ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰਿਆ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਜਿੰਨੀ ਸ਼ੇਅਰ ਕਰੋਗੇ ਓਨਾ ਹੀ ਹੋਰ ਕਿਸੇ ਦਾ ਫਾਇਦਾ ਹੋ ਜੂ, ਭਲਾ ਹੋ ਜੂ, ਕੋਈ ਆਪਦੀ ਖਰੀਦਦਾਰੀ ਕਰ ਸਕੂ। ਪਹੁੰਚਿਆ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਬਾਈ ਸ਼ਮਸ਼ੇਰ ਸਿੰਘ ਕੋਲ। ਪੰਜ ਛੇ ਐਨੀਮਲ ਸੱਜਣੋ ਇੱਥੋਂ ਪਸ਼ੂ ਵਿਖਾਉਣ ਲੱਗੇ ਆ। ਨੀਲੀ ਰਾਵੀ ਦੇ ਵਿੱਚ ਵੀ ਹੈਗੇ ਆ ਤੇ ਮੋਹਰਾ ਦੇ ਵੀ। ਤਾਜ਼ੇ ਸੂਏ ਸਵਾਏ ਸੱਜਰ ਪਸ਼ੂ ਆ। ਸਾਰੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ ਜੀ। ਬਾਈ ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ, ਠੀਕ ਜੀ?
ਵਧੀਆ ਜੀ, ਵਧੀਆ ਮਹਾਰਾਜ।
ਕਿਰਪਾ ਰੱਬ ਦੀ।
ਵਧੀਆ ਜੀ, ਵਧੀਆ।
ਐਡਰੈਸ ਕਰਾਈਏ ਨੋਟ ਕਰਾਂ।
ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ। Mobile number?
9779721242।
ਠੀਕ ਆ।
ਹਾਂਜੀ।
ਤੇ ਕਿੰਨੇ ਪਸ਼ੂ ਅੱਜ ਸੇਲ ਕਰਨ?
ਤਿੰਨ ਮਹੀਆਂ ਜੀ ਤੇ ਦੋ ਕੱਟੀਆਂ, ਇੱਕ ਨੀਲੀ ਦੀ ਤੇ ਇੱਕ ਮੋਹਰਾ ਦੀ।
ਠੀਕ ਆ।
ਹਾਂਜੀ।
ਆਹ ਕੱਟੀ ਆ ਗਿਆ ਨਾ ਪਿਓਰ ਨੀਲੀ ਰਾਵੀ, ਸਾਰੀਆਂ ਨਿਸ਼ਾਨੀਆਂ।
ਹਾਂਜੀ।
ਉਹ ਕੱਟੀ ਮੋਹਰਾ ਦੀ ਆ ਗਈ, ਬਹੁਤ ਟੌਪ ਦੀ ਉਹ ਵੀ।
ਹਾਂਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ, ਧੁੰਨ ਤੇ ਵੀ, ਅਗਲੀ ਝਾਲਰ ਤੇ ਵੀ, ਸਾਰੀਆਂ।
ਤੇ ਹਾਂ, ਸ਼ੁਰੂਆਤ ਕਰੀਏ ਮੈਂਹ ਸੂਈ ਤੋਂ ਨਾ, ਸੱਜਰ ਸੂਈ।
ਹਾਂਜੀ।
ਸੱਜਣੋ ਇੱਕ ਨਾ ਬੱਚੇ ਵੇਖ ਲਓ, ਠੀਕ ਆ।
ਹਾਂਜੀ। ਆਹ ਬੱਚਾ ਜੀ ਇਹਦਾ ਪਹਿਲੀ ਮੈਂ ਦਾ।
ਤੇ ਆਹ ਪਹਿਲੇ ਨੰਬਰ ਵਾਲੀ ਜਿਹੜੀ ਮੈਂਹ ਵਿਖਾਵਾਂਗੇ, ਦੂਜੀ ਵਾਲੀ ਦਾ ਬੱਚਾ ਆ, ਠੀਕ ਆ।
ਹਾਂਜੀ। ਹਾਂਜੀ।
ਸਾਰੇ ਕੋਈ 8-10 ਦਿਨਾਂ ਦੇ, ਕੋਈ 12 ਦਿਨਾਂ ਦਾ, ਏੜਗੜ 10 ਤੋਂ 15 ਦਿਨਾਂ ਦੇ ਵਿਚਕਾਰ ਹੈ ਨਾ।
ਆਹ ਤੇ ਦੋਵੇਂ ਮਹੀਆਂ ਦਸਾਂ ਦਸਾਂ ਦਿਨ ਦੀਆਂ ਸੂਈਆਂ ਨਾ।
ਹਾਂਜੀ, ਠੀਕ ਆ।
ਆਹ ਜਿਹੜੇ ਆਹ ਜੋੜਾ ਹੀ ਆ ਨਾ, ਉਹ ਮੈਂ ਇਹਨੂੰ 15 ਦਿਨ ਝੋਟੀ ਵੱਡੀ ਨੂੰ ਹੋ ਗਏ।
ਤੇ ਇਹਦੇ ਕੋਲ ਕਿੰਨਾ ਬਾਈ ਜੀ ਦੁੱਧ ਮੈਂਹ ਕੋਲ?
8 ਕਿਲੋ ਲੀਟਰ ਵਾਲਾ ਆਊਗਾ।
ਚਲੋ ਤੋਰ ਦਈਏ। ਲਓ ਸੱਜਣੋ, 8 ਕਿਲੋ ਇਹ ਮੈਂਹ ਕੋਲ ਦੁੱਧ ਹੋਊਗਾ। ਤੇ ਸਜਾਵਟ ਜਿਹੜਾ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ।
ਕੱਦ ਵਜਨ ਵੱਡਾ ਹੋਊਗਾ।
ਵੱਡੇ ਵੱਡੇ, ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ, ਚੰਗੀ ਵਿਰਲ ਬੁਰ ਲਿਆ। ਲਓ ਜੀ, ਲਓ ਜੀ। ਤੇ ਬਾਈ ਜੀ ਦੀ ਕੀਮਤ
ਇਹ ਤੇ ਦੇ ਦਈਏ ਦੋ ਘੱਟ 70 ਦੀ ਜੀ,
ਜਾਇਜ਼ ਕਰਕੇ ਦੇ ਦਈਏ,
66,000 ਦੀ ਦੇ ਦਾਂਗੇ ਜੀ।
ਹੋਰ ਛੱਡ ਦਈਏ, ਇਹ 1000 ਛੱਡ ਦਈਏ।
ਨਹੀਂ, ਮੈਂ ਤਾਂ ਨਾ ਠੀਕ ਜੋ, ਚਲੋ 65 ਦੀ ਦੇ ਦਾਂਗੇ। ਬਾਕੀ ਇਹ ਗੱਲ ਹੈ 65 ਦੀ ਆਉਣੀ ਨਹੀਂ ਦਸਾਂ ਦਿਨਾਂ ਨੂੰ ਮੈਂ।
ਹਾਂ, ਨਹੀਂ ਲੱਭਣੀ। ਲਾ ਦਿਓ ਮਾੜੀ ਜਿਹੀ, ਇੱਕ ਲੇਵਾ ਵਿਖਾ ਦਿਓ।
ਹਾਂਜੀ, ਤੋਂ ਉੱਪਰ ਦੇ ਮਿਲਿਆ।
ਲਓ ਸੱਜਣੋ, 65,000।
ਲੇਵਾ ਜਿੰਨਾ ਇਹ ਨਿੱਗਰ ਬਣਾਉਂਦੀ ਆ, ਬਹਾਨਾ ਝਾੜ ਜਾਂਦੀ ਆ। ਦੁੱਧ 8 ਕਿਲੋ ਲੀਟਰ ਵਾਲਾ ਹੋਊਗਾ, ਜ਼ਿਆਦਾ ਐਵੇਂ ਕਹੀ ਜਾਈਏ ਤੇ।
ਠੀਕ ਹੈ, ਠੀਕ ਹੈ,
ਬਾਕੀ ਕੱਦ ਵੱਡੀ ਵੱਡੀ ਮੈਂ ਜਿੱਡਾ ਕੱਦ ਜੋ, ਥੋੜੀ ਜਿਹੀ ਲਸੇਰੀ ਹੈਗੀ ਆ।
ਓਕੇ ਜੀ। ਹੂੰ ਹੂੰ ਤੇ ਆਹ ਦੂਜੇ ਨੰਬਰ ਵਾਲੀ ਖੋਲ
ਤੇ ਇਹਦੇ ਥੱਲੇ ਹੋਊਗਾ 9 ਤੋਂ 10 ਕਿਲੋ ਦੁੱਧ।
ਹਾਂ,
ਤੇ ਅੱਜ ਸੂਈ ਨੂੰ ਇਹਨੂੰ ਹੋ ਗਏ ਆ 8 ਕਿ 9 ਦਿਨ।
ਠੀਕ ਆ। ਕੱਟਾ ਮਗਰ ਨਾ,
ਹਾਂਜੀ, ਤੇ ਜੇ ਕੱਟਾ ਅਜੇ ਮੈਲਾ ਮਾਰ ਨਹੀਂ ਲੱਗੀ ਮੈਂ।
ਠੀਕ ਆ, ਤੋਰ ਦਈਏ।
ਦੂਜਾ ਸੂਆ ਇਹ।
ਦੂਜਾ ਸੂਆ ਸੱਜਣੋ, ਝੋਟੀ ਆ ਤੇ 8-9 ਕਿਲੋ ਦੁੱਧ ਗਿਣ ਲਿਓ ਸਟਾਰਟਿੰਗ।
ਹਾਂਜੀ, ਚੋਣ।
ਲਓ ਜੀ, ਬੱਚੇ ਦਾ ਕਰਕੇ ਖੇਦੀ ਸਾਨੂੰ।
ਹਾਂਜੀ,
ਲਓ ਜੀ, ਲਓ ਜੀ। ਤੇ ਬਾਈ ਜੀ ਦੀ ਕੀਮਤ
ਦੇ ਦਈਏ 80,000 ਦੀ ਜੀ,
ਜਾਇਜ਼ ਕਰਕੇ
76,000 ਦੀ ਦੇ ਦਾਂਗੇ।
75 ਦੀ ਦੇ ਦੀ,
ਚਲੋ ਦੇ ਦਾਂਗੇ, ਬਾਕੀ 75 ਦੀ ਮੈਂ ਨਹੀਂ ਹੋਣੀ ਇਹਨੇ ਥਣ ਭਾਂਡੇ ਵਾਲੀ।
ਨਹੀਂ ਦਿੰਦਾ ਜਾਇਜ਼।
ਹਾਂਜੀ ਹਾਂਜੀ ਹਾਂਜੀ।
ਚਲੋ ਤੀਜੇ ਨੰਬਰ ਵਾਲੀ,
ਇਹ ਚੌਗੀ ਝੋਟੀ ਹੋ ਗਈ ਭਾਜੀ, ਤੇ 11 ਕਿਲੋ ਦੁੱਧ ਹੋਊਗਾ।
ਚਾਰ ਦੰਦ ਮੂੰਹ ਹਨਾ, 11 ਤੋਰੀਏ ਲੈ ਜੀ।
ਹਾਂਜੀ
ਲਓ ਸੱਜਣੋ, ਝੋਟੀ ਆ, ਠੀਕ ਹੈ ਜੀ। 11 ਕਿਲੋ ਦੁੱਧ ਦੱਸ ਰਿਹਾ ਮੌਕੇ ਦਾ, ਤੇ ਪਹਿਲਾ ਸੂਆ ਪਲੂਣ ਹੀ ਸਹੀ ਆ। ਲਓ ਜੀ, ਕੈਮਰੇ ਤੋਂ ਘਾਬਰਦੀ ਹਨਾ ਬਾਈ।
ਹਾਂ, ਡਰਦੀ ਆ,
ਲਓ ਜੀ
ਡਰਦੀ ਆ।
ਸੱਜਣੋ, 11 ਕਿਲੋ ਹੋਊਗਾ ਮੌਕੇ ਦਾ। ਲਓ ਜੀ, ਕੱਦ ਫੁੱਲ ਵੱਡਾ ਏ, ਵੱਡੇ ਢਾਂਚੇ 'ਚ, ਛੋਟੀ ਨਹੀਂ ਆ। ਬੱਚੇ ਵੱਲੋਂ ਤੇ ਜਾਊਗੀ ਭੱਜੀ ਹੈ।
ਹਾਂਜੀ ਹਾਂਜੀ।
ਲਓ ਜੀ, ਤੇ ਇਹਦਾ ਰੇਟ ਬਾਈ ਜੀ
ਇਹ ਇੱਕ ਪੰਜ ਦੀ ਦੇ ਦਾਂਗੇ ਜੀ।
ਜੈਸ ਨੋ
ਜੈਸ ਨੂੰ ਲੱਖ ਦੀ ਦਾਂਗੇ ਜੀ।
95 ਦੀ ਨਹੀਂ, 98 ਦੀ, ਠੀਕ ਆ।
ਨਹੀਂ, 2000 ਛੱਡ ਦਾਂਗੇ। ਹਾਂਜੀ,
ਤੇ ਆ ਗਈ ਕੱਟੀ ਦੋਂਦੀ
ਦੋਂਦੀ, ਨੀਲੀ ਰਾਵੀ, ਨੀਲੀ ਰਾਵੀ ਵੇਖੋ, ਪਿਓਰ ਨਿਸ਼ਾਨੀਆਂ, ਧੁੰਨ ਤੇ ਵੀ ਪੂਰੀਆਂ, ਝਾਲਰ ਤੇ ਵੀ, ਇਧਰ ਵੇਖੋ, ਤੂੰ ਤੇ ਵੀ ਨਿਸ਼ਾਨੀਆਂ ਪੂਰੀਆਂ ਜੀ।
ਨੀਲੀ ਰਾਵੀ ਹਨਾ, ਪਿਓਰ ਨਿਸ਼ਾਨੀਆਂ ਦੌੜ। ਸਾਰੀਆਂ ਹੀ। ਬਿਲਕੁਲ ਬਿਲਕੁਲ।
ਹਾਂਜੀ, ਕੱਦ ਹਾਂਜੀ, ਕੱਦ ਵਜਣ ਵਾਲੀ ਆ, ਥੋੜੀ ਜਿਹੀ ਲਿੱਸੀ ਆ।
ਥਣ ਵੀ ਚਾਰ। ਚਲੋ ਤੋੜ ਦੋ ਹੁਣ। ਹਾਂ
ਜੇ ਲਿੱਸੀ ਆ ਤੇ ਆਪਾਂ ਭਾਅ ਵੀ ਲਿੱਸਾ ਕਰ ਦੇਣਾ ਭਾਜੀ।
ਠੀਕ ਆ,
ਹਾਂਜੀ, ਮੁੱਲ ਨਹੀਂ ਕੋਈ ਜ਼ਿਆਦਾ ਕਰਨਾ।
ਉੱਥੋਂ ਤੱਕ ਤੋਰ ਦੋ।
ਲਓ ਸੱਜਣੋ, ਕੱਟੀ ਚੰਗੀ ਆ। ਬਾਕੀ ਥੋੜੀ ਜਿਹੀ ਲਿਸ ਪੁਣਾ ਬਾਈ ਨੇ ਦੱਸਤਾ, ਬਾਕੀ ਨੀਲੀ ਰਾਵੀ ਪਿਓਰ ਆ ਗਈ ਹੈ। ਲਓ ਜੀ, ਅੱਖਾਂ ਉੱਖਾਂ ਸਾਰੇ ਨਿਸ਼ਾਨੀਆਂ ਕਵਰ ਕਰਦੀ ਆ। ਲਓ ਜੀ, ਤੇ ਇਹਦੀ ਬਾਈ ਜੀ ਕੀਮਤ?
ਦੇ ਦਈਏ 25,000 ਦੀ।
ਹਾਂ, ਪਰ ਜਾਇਜ਼ ਕਰ ਦਈਏ ਥੋੜਾ ਜਿਹਾ, ਮਾਨ ਪਿਆਰ ਕਰ।
22,000 ਦੀ ਦੇ ਦਾਂਗੇ।
ਚੱਲ ਦੇ ਦਿਓ, ਠੀਕ ਆ।
ਹਾਂਜੀ।
ਆ ਗਈ ਮੋਹਰਾ ਦੀ, ਹਨਾ?
ਮੋਹਰਾ ਦੀ, ਹਾਂਜੀ।
ਠੀਕ ਆ। ਇਹ ਵੀ ਮੇਰੇ ਹਿਸਾਬ ਨਾਲ ਦੋਂਦੀ ਖੀਰੀ ਹੋਊਗੀ।
ਖੀਰੀ ਹੈ ਜੀ ਇਹ।
ਠੀਕ ਆ, ਇਹ ਖੀਰੀ ਆ।
ਇਹ ਖੀਰੀ।
ਹਾਂ, ਉਹ ਦੋਂਦੀ ਹੋ ਗਈ ਸੱਜਣੋ ਨੀਲੀ, ਇਹ ਖੀਰੀ ਕੱਟੀ ਹੈ ਕੂਲੀ ਤੇ ਬਿਲਕੁਲ ਗੋਲ ਨਿੱਕੀ ਸਿੰਗੀ ਆ, ਹਨਾ?
ਹਾਂਜੀ ਹਾਂਜੀ।
ਚਾਰ ਹੀ ਥਣ ਲੱਗੇ ਆ ਮੋਟੇ ਮੋਟੇ, ਪੇਟ ਪੂਰਾ ਚੰਗਾ ਸੋਹਣਾ ਲੱਗਾ ਕੱਟੀ ਨੂੰ। ਲਓ ਜੀ, ਲਓ ਜੀ, ਥਣ ਚੈੱਕ ਕਰ ਲਓ, ਚਾਰ ਥਣ। ਤੇ ਇਹ ਬਾਈ ਜੀ ਕਿੰਨੇ ਕੁ ਦੀ ਦੇ ਦੇਣੀ ਆ?
ਦੇ ਦਈਏ 17,000 ਦੀ।
1000 ਛੋੜ ਕਰ ਦਈਏ।
15 ਦੀ ਦੇ ਦਈਏ।
ਹਾਂਜੀ, 16 ਦੀ।
16,000 ਦੀ ਦੇ ਦਈਏ ਭਾਈ। ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਚਲੋ ਛੋਟ ਚੱਪਾ।
ਚੱਲ 16 ਦੀ ਦੇ ਦਿਓ, ਕੋਈ ਗੱਲ ਨਹੀਂ।
ਹਾਂ ਹਾਂਜੀ ਹਾਂਜੀ।
ਲਓ ਸੱਜਣੋ, 16,000 ਦੀ ਲਾਸਟ ਵਾਲੀ ਕੱਟੀ ਮਿਲੂਗੀ। ਜਿਹੜੀ ਦੂਜੇ ਨੰਬਰ ਤੇ ਆ ਇਹ 22,000 ਦੀ, ਠੀਕ ਆ। ਆਹ 98,000 ਦੀ। ਇੱਧਰ ਅੱਗੇ ਆ ਗਈ ਬਾਈ ਜੀ 75 ਦੀ, ਹਨਾ?
ਹਾਂਜੀ, 75 ਦੀ ਜੀ।
75 ਦੀ।
ਹਾਂਜੀ ਹਾਂਜੀ।
ਆਹ 65,000 ਦੀ, ਠੀਕ ਆ। ਸਾਰੇ ਰੇਟ ਸਾਂਝੇ ਕਰਤੇ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।